ਗਗਨ ਬਰਾੜ ਵੱਲੋਂ ਕੇਲੇ ਆ ਮੁੰਡਿਆਂ ਵਾਸਤੇ। ਠੀਕ ਆ। ਤੇ ਰਾਜ ਦੀ ਬਰਾੜ ਵੱਲੋਂ ਦੁੱਧ ਆ ਬਾਈ। ਕੱਲ੍ਹ ਨੂੰ ਸ਼ੇਕ ਬਣਾ ਕੇ ਤੇ ਚੱਲੂਗਾ, ਜਿਹੜੇ ਮੁੰਡੇ ਮਿਹਨਤ ਲਾਉਣਗੇ ਗਰਾਊਂਡ 'ਚ ਇੱਥੇ।
ਠੀਕ ਆ।
ਉਸਤਾਦ ਕੀਪੇ ਦੇ ਥੱਲੇ।
ਠੀਕ ਆ ਜੀ।
ਤੇ ਉਹਨਾਂ ਤੇ ਕੱਲ੍ਹ ਨੂੰ ਬਨਾਨਾ ਸ਼ੇਕ ਦਾ ਚੱਲੂਗਾ ਕੰਮ ਇੱਥੇ।
ਲਓ ਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਵੀ ਆਪਣੇ ਪਿੰਡ 'ਚ ਚੱਲ ਰਿਹਾ ਜੀ ਕੈਂਪ। ਸੋ ਅੱਜ ਰਨਿੰਗ ਕਰਨ ਪਹੁੰਚੇ ਆ ਵੀ ਧੂੜਕੋਟ ਦੇ ਰਾਹ। ਆਹ ਦੇਖੋ ਸਾਰੇ ਨੌਜਵਾਨ ਕਿਵੇਂ ਖਿੱਚੀ ਆਉਂਦੇ ਕੰਮ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਵੱਧ ਤੋਂ ਵੱਧ ਗਰਾਊਂਡਾਂ ਦੇ ਨਾਲ ਹੋਰ ਜੁੜੋ ਬਈ। ਇੱਧਰ ਕੋਚ ਸਾਹਿਬ ਆ ਗਏ ਆ। ਪਹੁੰਚ ਗਏ ਆ ਸੂਏ ਤੇ।
ਬੈਗ ਮੋੜ ਲਾ। ਹੈਂ? ਪਹਿਲਾ ਦਿਨ ਆ।
ਪਹਿਲਾ ਕਿਤੇ
ਨਹੀਂ, ਨਹੀਂ ਭਾਜੀ ਆ, ਉੱਥੇ ਹੋਰ ਕਰਾ ਦੇਣੇ ਕਾਲਜ।
ਚਲੋ ਇਹ ਚੋਬਰੋ।
ਨਹੀਂ, ਨਹੀਂ, ਜਿਹੜੀ ਬਾਹਰ ਬਾਹਰ ਆ। ਹੁਣ ਇੱਧਰੋਂ ਜਾਣਾ ਸਾਰਿਆਂ ਨੇ, ਆ ਜਾਂਦੇ ਉਹਨਾਂ ਨੂੰ।
ਚੱਲ ਚੋਬਰੋ। ਕੀ ਗੱਲ ਆ? ਚਲੋ ਵੀ ਚਲੋ ਚੋਬਰੋ, ਖਿੱਚ ਦਿਓ ਕੰਮ ਨੂੰ।
ਮੁੜ ਜਾਣਾ।
ਲਓ ਜੀ, ਮਿਹਨਤ ਇੱਧਰ ਪੂਰੀ ਜਾਰੀ ਆ ਤੇ ਨੌਜਵਾਨ ਖਿੱਚੀ ਆਉਂਦੇ ਪੂਰਾ ਕੰਮ। ਤੇ ਇੱਧਰ ਮਿਹਨਤ ਵੇਖ ਕੇ ਨੌਜਵਾਨਾਂ ਦੀ, ਗਗਨਾ ਬਰਾੜ ਕਹਿੰਦਾ ਵੀ ਆਪਣੇ ਵੱਲੋਂ ਕੱਲ੍ਹ ਨੂੰ ਕੇਲਿਆਂ ਦੀ ਇੱਥੇ ਸੇਵਾ ਕੀਤੀ ਜਾਊਗੀ। ਸੋ ਨੌਜਵਾਨ ਬਹੁਤ ਮਿਹਨਤ ਕਰਦੇ ਆ, ਉਹ ਇਹਨਾਂ ਵਾਸਤੇ ਬਈ ਕੱਲ੍ਹ ਨੂੰ ਗਗਨੇ ਬਰਾੜ ਵੱਲੋਂ ਬਈ ਕੇਲੇ ਲਿਆਂਦੇ ਜਾਣੇ ਆ। ਸੋ ਬਹੁਤ ਧੰਨਵਾਦ ਵੀਰ ਦਾ। ਸੋ ਇਹਦੇ ਨਾਲ ਚਲੋ ਹੌਸਲਾ ਬਣਿਆ ਰਹਿੰਦਾ ਨੌਜਵਾਨਾਂ ਦਾ। ਸੋ ਜ਼ਰੂਰੀ ਹੈ ਮਿਹਨਤ ਦੇ ਨਾਲ ਨਾਲ ਖੁਰਾਕ ਵੀ ਜ਼ਰੂਰੀ ਆ। ਸੋ ਇਦਾਂ ਦੇ ਵੀਰ ਜਿਉਂਦੇ ਵਸਦੇ ਰਹਿਣ ਜਿਹੜੇ ਸਪੋਰਟ ਕਰਦੇ ਆ। ਸੋ ਨੌਜਵਾਨਾਂ ਦੀ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤੇ ਵੱਧ ਤੋਂ ਵੱਧ ਆ ਕੇ ਨੌਜਵਾਨਾਂ ਦੀ ਵੱਧ ਤੋਂ ਵੱਧ ਆ ਕੇ ਹੌਸਲਾ ਅਫਜ਼ਾਈ ਕਰਿਆ ਕਰੋ ਤੇ ਗਰਾਊਂਡ ਦੇ ਨਾਲ ਜੁੜਿਆ ਕਰੋ। ਤੇ ਬਾਕੀ ਖੁਰਾਕ ਜਿਵੇਂ ਵੀਰ ਨੇ ਸ਼ੁਰੂਆਤ ਕੀਤੀ ਆ, ਚੰਗੀ ਗੱਲ ਆ। ਸੋ ਇਹਦੇ ਲਈ ਇੱਕ ਸ਼ੇਅਰ ਬਣਦਾ, ਸ਼ੇਅਰ ਕਰ ਦਿਆ ਜੋ।
ਇਹ ਬਾਈ ਇੰਸਟਾਗ੍ਰਾਮ ਤੇ ਹੁੰਦਾ ਨਾ?
ਨਹੀਂ, ਇਹ ਉੱਤੇ ਵੀ ਆ।
ਇਹਨੂੰ ਇੰਸਟਾਗ੍ਰਾਮ ਤੇ ਮਿਲਣਾ।
ਇਹ ਸਾਰੇ ਕਾਹੇ ਦੇ ਆ ਬਾਈ, ਇਹ ਲੋਕਾਂ ਦੇ।
ਇਹਨਾਂ ਦੇ ਕਿਹੜਾ ਇੱਕ ਕੰਨ ਪਾ ਲੈਂਦੇ। ਕੱਖ ਰੋਜ਼ ਦਾ ਉਹ ਜਿਹਾ ਹੀ ਆ ਨਾ ਯਾਰ। ਇਹ ਵੀ ਨਿਕਲਣਾ ਪੈਣਾ। ਅੱਖ ਨੂੰ ਮਿਲ ਕੇ ਆਇਆ।
ਹੈਲੋ, ਕਿਵੇਂ ਆ? ਐ ਤੇਰੀ ਬੌਸ ਆਏ, ਬੌਸ। ਬੌਸ, ਕੀ ਹਾਲ ਏ? ਚੜ੍ਹਦੀ ਕਲਾ ਬੌਸ। ਵੇਂਹਦਾ ਇਹ ਤਾਂ।
ਬਾਏ ਕਰ ਦੇ।
ਬਾਏ ਕਰ ਦੇ ਸਾਰਿਆਂ ਨੂੰ ਕਿ ਬਾਏ, ਕਿ ਮੈਂ ਵੀ ਆਉਣਾ ਮਿਹਨਤ ਲਾਉਣ। ਬਾਏ ਕਰ ਦੇ।
ਆਪੇ ਮਰੀ ਜਾਈਏ ਬੱਲੀ ਆਪਾਂ ਏ।
ਫਤਿਹ, ਬਾਏ ਕਰ ਦੇ।
ਹਾਂ, ਥਾਪੀਆਂ ਤਾਂ ਮਾਰਨੀਆਂ ਚਾਹੀਦੀਆਂ। ਇਹਨਾਂ ਦਾ ਮਾਰਤੀ ਬਾਈ ਨੇ ਅੱਜ ਵੱਡੀ ਥਾਪੀ। ਇਹਨਾਂ ਦਾ ਮਾਰਤੀ ਬਈ, ਕੱਲ੍ਹ ਨੂੰ ਦੁੱਧ ਨਾਲ ਕੇਲੇ।
ਦੁੱਧ ਵੀ ਦੇਂਗਾ ਫਿਰ ਦੁੱਧ?
ਹਾਂ ਬਾਈ, ਕੇਲੇ ਦਾ ਕਹੇ ਕਹੇ ਆ, ਨਾਲ ਕੇਲੇ, ਦੁੱਧ।
ਦੁੱਧ ਬੋਲਾ ਪਰਿਵਾਰ।
ਲਿਆ ਓਏ ਡੰਡਾ, ਢੀਠ ਦਾ ਡੰਡਾ ਫੜਾ ਉੱਥੇ ਵੈੜ ਘੜ ਕੇ ਇਹਨੂੰ।
10 ਰਹਿ ਗਏ, 10 ਹੋਰ ਲਾ। ਕੱਢ ਜਾ, ਇਹ ਲਵਾ ਕੇ ਫੇਰ ਲਾਉਣੇ। ਲਾ ਲਾ 10। ਠੀਕ ਆ। ਖੜਾ ਹੋ। ਬਹੁਤ ਦਿਨ ਹੋ ਗਏ ਤੂੰ ਨਾ, ਬਹੁਤ ਦਿਨ ਹੋ ਗਏ ਤੈਨੂੰ।
ਕਰ ਦੇਣਾ ਬੁਲਟ ਦੇ ਗੇੜੇ।
ਸੱਤ ਅੱਠ ਤਾਂ ਉੱਡ ਗਏ ਵਿੱਚੋਂ।
ਹੈਂ?
ਬਾਹਰ ਹੀ ਰਹੇ।
ਤਾਂ ਹੋਇਆ ਖੜਾ ਬੰਦਾ ਕੋਈ ਲੱਤਾਂ ਤੇ ਖੜਾ।
ਤੁਹਾਨੂੰ ਤਾਂ ਚਾਹੀਦੀ ਹੈ ਕੌਡੀ ਵਾਲਿਆਂ ਦੀ ਮਿਹਨਤ, ਤੁਹਾਨੂੰ ਤਾਂ ਚਾਹੀਦੀ, ਤੁਸੀਂ ਨਾ ਉੱਡ ਜਾਓ।
ਜੱਗਾ ਬੌਸ।
ਬੰਦੇ ਹੈਗੇ ਚਾਰ
ਆਉਣ ਵਾਲੇ ਤਾਂ ਟੈਗ ਜਿਹੜੇ ਰਹਿ ਗਏ ਆ, ਆਪਾਂ ਕਰੀਬ ਰਹਿ ਗਏ, ਉਹ ਹੀ ਨਹੀਂ ਭੱਜਦਾ ਕੋਈ।
ਮੈਂ ਉਹਨਾਂ ਦੇ ਖੁਰਾਕ ਦੇਣੀ ਆਪਾਂ ਪੱਕੀ। ਚਾਰ ਪੰਜ ਬੰਦੇ ਹੈਗੇ ਜਿਹਨਾਂ ਨੂੰ ਖੁਰਾਕ ਦੇਣੀ ਆਪਾਂ।
ਭੱਜਣ ਵਾਲੇ ਭੱਜ ਗਏ ਬਸ।
ਮੈਂ ਖੁਰਾਕ ਇਹਨਾਂ ਨੂੰ ਦੇਣੀ ਜਿਹੜੇ ਕਰੀਬ, ਇਦੋਂ ਹਫ਼ਤੇ ਬਾਅਦ ਖੁਰਾਕ ਸ਼ੁਰੂ ਕਰਨੀ ਕੈਂਪ ਵਾਲੀ।
ਚਲੋ ਸਰਪ੍ਰਾਈਜ਼ ਦੇਣਾ।
ਉਦੋਂ ਪਹਿਲਾਂ ਦੇਣਾ ਕੋਈ ਨਹੀਂ, ਬਸ ਹਫ਼ਤੇ ਬਾਅਦ ਖੁਰਾਕ ਸ਼ੁਰੂ ਹੋਣੀ ਆ।
ਠੀਕ ਆ ਏ।
ਕਿਆ ਦੇਖਣਾ ਪਊ।
ਸਰਪ੍ਰਾਈਜ਼ ਦੇਣਾ ਤੁਹਾਨੂੰ।
ਭੱਜਣ ਵਾਲੇ ਭੱਜ ਗਏ ਡਰ ਕੇ।
10 ਫੁੱਟ ਦੂਰ ਡਾਂਗ ਮਾਰੇ ਜਿਹੜਾ।
ਬਾਲਟੀ 'ਚ ਪ੍ਰੀ ਵਰਕਆਊਟ ਘੋਲਦਾ ਕਰ, ਲੀਟਰ ਵਾਲੇ 'ਚ ਸਿੱਧਾ ਹੀ।
ਇੱਕ ਚਾਹੀਦਾ ਡੰਡਾ।
ਮੈਂ ਕਿਹਾ ਬਈ ਢਿੱਡ ਵੇਖ ਪੱਟੂ ਤੇ ਮੱਦੀ ਦਾ ਦੋਵਾਂ ਦਾ। ਓ ਗੋਲੂ, ਆ ਢਿੱਡ ਕਰੀਏ ਇਹਨੂੰ। ਓ ਗਗਨੇ ਵੇਖ ਓਏ।
ਠੀਕ ਆ ਬਾਈ, ਠੀਕ ਆ।
ਹਾਂ ਬਈ ਬੱਲੀ, ਕੀ ਹਾਲ ਆ?
ਠੀਕ ਆ, ਠੀਕ ਆ ਵੀਰੇ, ਵਧੀਆ।
ਚੜ੍ਹਦੀ ਕਲਾ।
ਵਧੀਆ, ਵਧੀਆ।
ਕਾਹਦੇ ਐਲਾਨ ਕਰਾਤੇ ਅੱਜ ਬਾਈ?
ਬਾਈ ਆਪਣੇ ਗਗਨ ਬਰਾੜ ਵੱਲੋਂ ਕੇਲੇ ਆ ਮੁੰਡਿਆਂ ਵਾਸਤੇ।
ਠੀਕ ਆ।
ਤੇ ਰਾਜ ਦੀ ਬਰਾੜ ਵੱਲੋਂ ਦੁੱਧ ਆ ਬਾਈ। ਕੱਲ੍ਹ ਨੂੰ ਸ਼ੇਕ ਬਣਾ ਕੇ ਇਹਦੇ ਚੱਲੂਗਾ, ਜਿਹੜੇ ਮੁੰਡੇ ਮਿਹਨਤ ਲਾਉਣਗੇ ਗਰਾਊਂਡ 'ਚ ਇੱਥੇ।
ਠੀਕ ਆ।
ਉਸਤਾਦ ਕੀਪੇ ਦੇ ਥੱਲੇ।
ਠੀਕ ਆ ਜੀ।
ਤੇ ਉਹਨਾਂ ਤੇ ਕੱਲ੍ਹ ਨੂੰ ਬਨਾਨਾ ਸ਼ੇਕ ਦਾ ਚੱਲੂਗਾ ਕੰਮ ਇੱਥੇ। ਨੈਟਾਂ ਤੇ ਵੀ ਮੁੰਡਿਆਂ ਦੇ ਕੁਛ ਨਾ ਕੁਛ ਕਰਿਆ ਕਰਾਂਗੇ ਜਿੰਨੇ ਜੋਗੇ ਹੈਗੇ ਬੰਦੇ ਸਾਰੇ ਹੀ। ਬਾਕੀ ਕਰਦੇ ਬਾਹਰਲੇ ਬੰਦਿਆਂ ਨਾਲ ਵੀ ਗੱਲ, ਜਿਹੜੇ ਮੁੰਡੇ ਮਿਹਨਤ ਮੁਹਨਤ ਲਾਉਂਦੇ, ਵਧੀਆ ਪਾਸੇ ਜੁੜਿਆ ਯੂਥ।
ਜੀ, ਜੀ।
ਤੇ ਉਹਨਾਂ ਵਾਸਤੇ ਗਰਾਊਂਡ ਤੇ ਇੱਥੇ ਕਰਾਂਗੇ ਹੱਲ।
ਨਹੀਂ, ਨਹੀਂ, ਸਹੀ ਹੈ, ਬਹੁਤ ਵਧੀਆ ਇਹਨਾਂ ਦਾ ਉਪਰਾਲਾ ਵੀਰਾਂ ਦਾ।